Dainik Savera TV ਦੇਖ ਰਹੇ ਹੋ ਤੁਸੀਂ। ਬੱਲੂਆਣਾ ਹਲਕਾ ਦੇ ਕਿੱਕਰਪੇੜਾ ਨਿਵਾਸੀ ਇੱਕ ਮਜ਼ਦੂਰ ਦੀ Current ਲੱਗਣ ਕਾਰਨ ਕਰਕੇ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਵੀ ਇਹ ਜਿਹੜਾ ਮਜ਼ਦੂਰੀ ਦਾ ਕੰਮ ਕਰਦਾ ਸੀਗਾ, ਟਰਾਲੀ ਦੇ ਉੱਤੇ ਚੜ੍ਹਿਆ ਹੋਇਆ ਸੀਗਾ ਤੇ ਅਚਾਨਕ ਤਾਰਾਂ ਦੇ ਨਾਲ ਲੱਗਣ ਕਰਕੇ ਇਹਦੇ ਵਿੱਚ Current ਆ ਗਿਆ ਤੇ ਜਿਹਨੂੰ ਜਿਹੜਾ ਤੁਰੰਤ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ, ਜਿੱਥੇ ਡਾਕਟਰਾਂ ਵੱਲੋਂ ਜਿਹੜਾ ਹੈਗਾ ਹਾਲਤ ਨਾਜ਼ੁਕ ਦੇਖਦੇ ਹੋਏ ਉਹਨੂੰ ਰੈਫਰ ਕਰ ਦਿੱਤਾ ਸੀਗਾ। ਰਸਤੇ ਦੇ ਵਿੱਚ ਉਹਦੀ ਮੌਤ ਹੋ ਗਈ ਹੈ। ਅਸੀਂ ਜਿਹੜਾ ਹੈਗਾ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਵਿਅਕਤੀ ਜਿਹੜਾ ਸੀਗਾ ਸ਼ਾਦੀਸ਼ੁਦਾ ਸੀਗਾ, ਕਿੰਨੀ ਉਮਰ ਜਾਪਦੀ ਸੀਗੀ ਤੇ ਹੁਣ ਪੁਲਿਸ ਵੱਲੋਂ ਵੀ ਜਿਹੜੀ ਹੈ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਇਨਸਾਫ ਸ਼ਰਮਾ ਹੈ ਜੀ, ਠੀਕ ਹੈ ਜੀ। ਇੱਕ ਪੇਸ਼ੈਂਟ ਆਇਆ ਸਾਡੇ ਕੋਲ ਇਲੈਕਟ੍ਰਿਕ ਸ਼ੌਕ ਦਾ, Current ਲੱਗਿਆ ਪੇਸ਼ੈਂਟ ਨੂੰ ਕਿੱਕਰ ਖੇੜੇ ਤੋਂ, ਸੁਖਦੇਵ ਸਿੰਘ ਸਨ of Bachittar Singh, ਠੀਕ ਹੈ, ਜਿਹਨੂੰ ਅਸੀਂ ਫਸਟ ਏਡ ਦੇ ਕੇ ਅੱਗੇ ਰੈਫਰ ਕਰਤਾ ਕਿਉਂਕਿ ਉਹਦੀ ਕੰਡੀਸ਼ਨ ਜ਼ਿਆਦਾ ਸੀਰੀਅਸ ਸੀ ਜੀ।
ਅੱਜ ਮਿਤੀ 12/11/25 ਸਿਵਲ ਹਸਪਤਾਲ ਅਬੋਹਰ ਤੋਂ ਇੱਕ ਰੁਕਾ ਮਸੂਲ ਹੋਇਆ ਜੀ, ਸੁਖਦੇਵ ਸਿੰਘ ਪੁੱਤਰ ਬਚਿੱਤਰ ਸਿੰਘ, ਜੋ ਰਾਤ ਨੂੰ Current ਲੱਗਣ ਕਰਕੇ ਉੱਥੇ ਦਾਖਲ ਸੀਗਾ ਜੀ। ਦਾਖਲ ਸੀ ਤੇ ਡਾਕਟਰਾਂ ਨੂੰ ਦਵਾਈ ਪਾਣੀ ਕਰਕੇ ਉਹਦੀ ਹਾਲਤ ਸੀਰੀਅਸ ਹੋਣ ਕਰਕੇ ਉਹਨੂੰ ਰੈਫਰ ਕਰਤਾ ਸੀਗਾ ਜੀ। ਰੈਫਰ ਕਰਨ ਤੋਂ ਬਾਅਦ ਹੁਣ ਸਰਪੰਚ ਨਾਲ ਤਾਲਮੇਲ ਕੀਤਾ ਗਿਆ, ਜਿਹਨੇ ਦੱਸਿਆ ਉਹਦੀ ਰਸਤੇ 'ਚ ਮੌਤ ਹੋ ਗਈ ਹੈ ਤੇ ਉਹਦੀ ਡੈੱਡ ਬੋਡੀ ਜਿਹੜੀ ਹੁਣ ਸਿਵਲ ਹਸਪਤਾਲ ਅਬੋਹਰ ਦੀ ਮੋਰਚੇ 'ਚ ਰਖਾ ਤੀ ਹੈ।
ਜੀ।
ਡੈੱਡ ਬੋਡੀ ਮੋਰਚੇ ਰਖਾਉਣ ਤੋਂ ਬਾਅਦ ਜੋ ਪਰਿਵਾਰ ਸਵੇਰੇ ਜਾਂ ਬਿਆਨ ਲਿਖਾਊਗਾ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਦੱਸਿਆ ਸਰ, ਇਹ ਕਾਹਦੇ ਤੇ ਸਵਾਰ ਸੀਗਾ ਜਦੋਂ Current ਲੱਗਿਆ? ਕੋਈ ਦੱਸਿਆ ਜਾ ਰਿਹਾ ਕੋਈ ਟਰਾਲੀ ਤੇ ਸਵਾਰ ਸੀਗਾ, ਕਿਸ ਤਰ੍ਹਾਂ ਸੀਗਾ?
ਟਰਾਲੀ ਦੇ ਉੱਪਰ ਸਵਾਰ ਸੀ, ਉੱਪਰੋਂ ਕਿਤੇ Current ਲੱਗ ਗਿਆ ਉਹਨੂੰ।
ਜੀ।
ਟਰਾਲੀ ਸੀ ਭਰੀ ਪੌਂਕਣਾ ਤੂੜੀ ਕੇ ਕੋਈ ਪੱਠੇ ਵਗੈਰਾ ਸੀਗਾ ਜੀ।
ਜੀ।
ਤੇ ਉਹਦੇ ਤੇ।
ਕੰਮ ਕਾਰ ਕੀ ਕਰਦਾ ਸੀਗਾ ਜੀ?
ਇਹ ਮਿਹਨਤ ਮਜ਼ਦੂਰੀ ਕਰਦਾ ਸੀ ਉਹਨਾਂ ਨਾਲ, ਟਰਾਲੀ ਪੰਪ ਵਾਲਿਆਂ ਨਾਲ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਬੱਲੂਆਣਾ ਹਲਕਾ ਦੇ ਕਿੱਕਰਪੇੜਾ ਨਿਵਾਸੀ ਇੱਕ ਮਜ਼ਦੂਰ ਦੀ Current ਲੱਗਣ ਕਾਰਨ ਕਰਕੇ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਵੀ ਇਹ ਜਿਹੜਾ ਮਜ਼ਦੂਰੀ ਦਾ ਕੰਮ ਕਰਦਾ ਸੀਗਾ, ਟਰਾਲੀ ਦੇ ਉੱਤੇ ਚੜ੍ਹਿਆ ਹੋਇਆ ਸੀਗਾ ਤੇ ਅਚਾਨਕ ਤਾਰਾਂ ਦੇ ਨਾਲ ਲੱਗਣ ਕਰਕੇ ਇਹਦੇ ਵਿੱਚ Current ਆ ਗਿਆ ਤੇ ਜਿਹਨੂੰ ਜਿਹੜਾ ਤੁਰੰਤ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ, ਜਿੱਥੇ ਡਾਕਟਰਾਂ ਵੱਲੋਂ ਜਿਹੜਾ ਹੈਗਾ ਹਾਲਤ ਨਾਜ਼ੁਕ ਦੇਖਦੇ ਹੋਏ ਉਹਨੂੰ ਰੈਫਰ ਕਰ ਦਿੱਤਾ ਸੀਗਾ। ਰਸਤੇ ਦੇ ਵਿੱਚ ਉਹਦੀ ਮੌਤ ਹੋ ਗਈ ਹੈ। ਅਸੀਂ ਜਿਹੜਾ ਹੈਗਾ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਵਿਅਕਤੀ ਜਿਹੜਾ ਸੀਗਾ ਸ਼ਾਦੀਸ਼ੁਦਾ ਸੀਗਾ, ਕਿੰਨੀ ਉਮਰ ਜਾਪਦੀ ਸੀਗੀ ਤੇ ਹੁਣ ਪੁਲਿਸ ਵੱਲੋਂ ਵੀ ਜਿਹੜੀ ਹੈ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਇਨਸਾਫ ਸ਼ਰਮਾ ਹੈ ਜੀ, ਠੀਕ ਹੈ ਜੀ। ਇੱਕ ਪੇਸ਼ੈਂਟ ਆਇਆ ਸਾਡੇ ਕੋਲ ਇਲੈਕਟ੍ਰਿਕ ਸ਼ੌਕ ਦਾ, Current ਲੱਗਿਆ ਪੇਸ਼ੈਂਟ ਨੂੰ ਕਿੱਕਰ ਖੇੜੇ ਤੋਂ, ਸੁਖਦੇਵ ਸਿੰਘ ਸਨ of Bachittar Singh, ਠੀਕ ਹੈ, ਜਿਹਨੂੰ ਅਸੀਂ ਫਸਟ ਏਡ ਦੇ ਕੇ ਅੱਗੇ ਰੈਫਰ ਕਰਤਾ ਕਿਉਂਕਿ ਉਹਦੀ ਕੰਡੀਸ਼ਨ ਜ਼ਿਆਦਾ ਸੀਰੀਅਸ ਸੀ ਜੀ।
ਅੱਜ ਮਿਤੀ 12/11/25 ਸਿਵਲ ਹਸਪਤਾਲ ਅਬੋਹਰ ਤੋਂ ਇੱਕ ਰੁਕਾ ਮਸੂਲ ਹੋਇਆ ਜੀ, ਸੁਖਦੇਵ ਸਿੰਘ ਪੁੱਤਰ ਬਚਿੱਤਰ ਸਿੰਘ, ਜੋ ਰਾਤ ਨੂੰ Current ਲੱਗਣ ਕਰਕੇ ਉੱਥੇ ਦਾਖਲ ਸੀਗਾ ਜੀ। ਦਾਖਲ ਸੀ ਤੇ ਡਾਕਟਰਾਂ ਨੂੰ ਦਵਾਈ ਪਾਣੀ ਕਰਕੇ ਉਹਦੀ ਹਾਲਤ ਸੀਰੀਅਸ ਹੋਣ ਕਰਕੇ ਉਹਨੂੰ ਰੈਫਰ ਕਰਤਾ ਸੀਗਾ ਜੀ। ਰੈਫਰ ਕਰਨ ਤੋਂ ਬਾਅਦ ਹੁਣ ਸਰਪੰਚ ਨਾਲ ਤਾਲਮੇਲ ਕੀਤਾ ਗਿਆ, ਜਿਹਨੇ ਦੱਸਿਆ ਉਹਦੀ ਰਸਤੇ 'ਚ ਮੌਤ ਹੋ ਗਈ ਹੈ ਤੇ ਉਹਦੀ ਡੈੱਡ ਬੋਡੀ ਜਿਹੜੀ ਹੁਣ ਸਿਵਲ ਹਸਪਤਾਲ ਅਬੋਹਰ ਦੀ ਮੋਰਚੇ 'ਚ ਰਖਾ ਤੀ ਹੈ।
ਜੀ।
ਡੈੱਡ ਬੋਡੀ ਮੋਰਚੇ ਰਖਾਉਣ ਤੋਂ ਬਾਅਦ ਜੋ ਪਰਿਵਾਰ ਸਵੇਰੇ ਜਾਂ ਬਿਆਨ ਲਿਖਾਊਗਾ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਦੱਸਿਆ ਸਰ, ਇਹ ਕਾਹਦੇ ਤੇ ਸਵਾਰ ਸੀਗਾ ਜਦੋਂ Current ਲੱਗਿਆ? ਕੋਈ ਦੱਸਿਆ ਜਾ ਰਿਹਾ ਕੋਈ ਟਰਾਲੀ ਤੇ ਸਵਾਰ ਸੀਗਾ, ਕਿਸ ਤਰ੍ਹਾਂ ਸੀਗਾ?
ਟਰਾਲੀ ਦੇ ਉੱਪਰ ਸਵਾਰ ਸੀ, ਉੱਪਰੋਂ ਕਿਤੇ Current ਲੱਗ ਗਿਆ ਉਹਨੂੰ।
ਜੀ।
ਟਰਾਲੀ ਸੀ ਭਰੀ ਪੌਂਕਣਾ ਤੂੜੀ ਕੇ ਕੋਈ ਪੱਠੇ ਵਗੈਰਾ ਸੀਗਾ ਜੀ।
ਜੀ।
ਤੇ ਉਹਦੇ ਤੇ।
ਕੰਮ ਕਾਰ ਕੀ ਕਰਦਾ ਸੀਗਾ ਜੀ?
ਇਹ ਮਿਹਨਤ ਮਜ਼ਦੂਰੀ ਕਰਦਾ ਸੀ ਉਹਨਾਂ ਨਾਲ, ਟਰਾਲੀ ਪੰਪ ਵਾਲਿਆਂ ਨਾਲ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਬੱਲੂਆਣਾ ਹਲਕਾ ਦੇ ਕਿੱਕਰਪੇੜਾ ਨਿਵਾਸੀ ਇੱਕ ਮਜ਼ਦੂਰ ਦੀ Current ਲੱਗਣ ਕਾਰਨ ਕਰਕੇ ਮੌਤ ਹੋ ਗਈ ਹੈ।
ਦੱਸਿਆ ਜਾ ਰਿਹਾ ਵੀ ਇਹ ਜਿਹੜਾ ਮਜ਼ਦੂਰੀ ਦਾ ਕੰਮ ਕਰਦਾ ਸੀਗਾ, ਟਰਾਲੀ ਦੇ ਉੱਤੇ ਚੜ੍ਹਿਆ ਹੋਇਆ ਸੀਗਾ ਤੇ ਅਚਾਨਕ ਤਾਰਾਂ ਦੇ ਨਾਲ ਲੱਗਣ ਕਰਕੇ ਇਹਦੇ ਵਿੱਚ ਕਰੰਟ ਆ ਗਿਆ ਤੇ ਜਿਹਨੂੰ ਜਿਹੜਾ ਤੁਰੰਤ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ, ਜਿੱਥੇ ਡਾਕਟਰਾਂ ਵੱਲੋਂ ਜਿਹੜਾ ਹੈਗਾ ਹਾਲਤ ਨਾਜ਼ੁਕ ਦੇਖਦੇ ਹੋਏ ਉਹਨੂੰ ਰੈਫਰ ਕਰ ਦਿੱਤਾ ਸੀਗਾ। ਰਸਤੇ ਦੇ ਵਿੱਚ ਉਹਦੀ ਮੌਤ ਹੋ ਗਈ ਹੈ। ਅਸੀਂ ਜਿਹੜਾ ਹੈਗਾ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਵਿਅਕਤੀ ਜਿਹੜਾ ਸੀਗਾ ਸ਼ਾਦੀਸ਼ੁਦਾ ਸੀਗਾ, ਕਿੰਨੀ ਉਮਰ ਜਾਪਦੀ ਸੀਗੀ ਤੇ ਹੁਣ ਪੁਲਿਸ ਵੱਲੋਂ ਵੀ ਜਿਹੜੀ ਹੈ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਇਨਸਾਫ ਸ਼ਰਮਾ ਹੈ ਜੀ, ਠੀਕ ਹੈ ਜੀ। ਇੱਕ ਪੇਸ਼ੈਂਟ ਆਇਆ ਸਾਡੇ ਕੋਲ ਇਲੈਕਟ੍ਰਿਕ ਸ਼ੌਕ ਦਾ, ਕਰੰਟ ਲੱਗਿਆ ਪੇਸ਼ੈਂਟ ਨੂੰ ਕਿੱਕਰ ਖੇੜੇ ਤੋਂ, ਸੁਖਦੇਵ ਸਿੰਘ ਸਾਨੂੰ ਬਚਿੱਤਰ ਸਿੰਘ, ਠੀਕ ਹੈ, ਜਿਹਨੂੰ ਅਸੀਂ ਫਸਟ ਏਡ ਦੇ ਕੇ ਅੱਗੇ ਰੈਫਰ ਕਰਤਾ ਕਿਉਂਕਿ ਉਹਦੀ ਕੰਡੀਸ਼ਨ ਜ਼ਿਆਦਾ ਸੀਰੀਅਸ ਸੀ ਜੀ।
ਅੱਜ ਮਿਤੀ 12/11/25 ਸਿਵਲ ਹਸਪਤਾਲ ਅਬੋਹਰ ਤੋਂ ਇੱਕ ਰੁਕਾ ਮਸੂਲ ਹੋਇਆ ਜੀ, ਸੁਖਦੇਵ ਸਿੰਘ ਪੁੱਤਰ ਬਚਿੱਤਰ ਸਿੰਘ, ਜੋ ਰਾਤ ਨੂੰ ਕਰੰਟ ਲੱਗਣ ਕਰਕੇ ਉੱਥੇ ਦਾਖਲ ਸੀਗਾ ਜੀ। ਦਾਖਲ ਸੀ ਤੇ ਡਾਕਟਰਾਂ ਨੂੰ ਦਵਾਈ ਪਾਣੀ ਕਰਕੇ ਉਹਦੀ ਹਾਲਤ ਸੀਰੀਅਸ ਹੋਣ ਕਰਕੇ ਉਹਨੂੰ ਰੈਫਰ ਕਰਤਾ ਸੀਗਾ ਜੀ। ਰੈਫਰ ਕਰਨ ਤੋਂ ਬਾਅਦ ਹੁਣ ਸਰਪੰਚ ਨਾਲ ਤਾਲਮੇਲ ਕੀਤਾ ਗਿਆ, ਜਿਹਨੇ ਦੱਸਿਆ ਉਹਦੀ ਰਸਤੇ 'ਚ ਮੌਤ ਹੋ ਗਈ ਹੈ ਤੇ ਉਹਦੀ ਡੈੱਡ ਬੋਡੀ ਜਿਹੜੀ ਹੁਣ ਸਿਵਲ ਹਸਪਤਾਲ ਅਬੋਹਰ ਦੀ ਮੋਰਚੇ 'ਚ ਰਖਾ ਦਿੱਤੀ ਹੈ।
ਜੀ।
ਡੈੱਡ ਬੋਡੀ ਮੋਰਚੇ ਰਖਾਉਣ ਤੋਂ ਬਾਅਦ ਜੋ ਪਰਿਵਾਰ ਸਵੇਰੇ ਜਾਂ ਬਿਆਨ ਲਿਖਾਊਗਾ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਦੱਸਿਆ ਸਰ ਇਹ ਕਾਹਦੇ ਤੇ ਸਵਾਰ ਸੀਗਾ ਜਦੋਂ ਕਰੰਟ ਲੱਗਿਆ? ਕੋਈ ਦੱਸਿਆ ਜਾ ਰਿਹਾ ਕੋਈ ਟਰਾਲੀ ਤੇ ਸਵਾਰ ਸੀਗਾ, ਕਿਸ ਤਰ੍ਹਾਂ ਸੀਗਾ?
ਟਰਾਲੀ ਦੇ ਉੱਪਰ ਸਵਾਰ ਸੀ, ਉੱਪਰੋਂ ਕਿਤੇ ਕਰੰਟ ਲੱਗ ਗਿਆ ਉਹਨੂੰ।
ਜੀ।
ਟਰਾਲੀ ਸੀ ਭਰੀ ਪੌਂਕਣਾ ਪਰ ਤੂੜੀ ਕੇ ਕੋਈ ਪੱਠੇ ਵਗੈਰਾ ਸੀਗਾ ਜੀ। ਤੇ ਉਹਦੇ ਤੇ।
ਕੰਮ ਕਾਰ ਕੀ ਕਰਦਾ ਸੀਗਾ ਜੀ?
ਇਹ ਮਿਹਨਤ ਮਜ਼ਦੂਰੀ ਕਰਦਾ ਸੀ ਉਹਨਾਂ ਨਾਲ, ਟਰਾਲੀ ਪੰਪ ਵਾਲਿਆਂ ਨਾਲ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਬੱਲੂਆਣਾ ਹਲਕਾ ਦੇ ਕਿੱਕਰਪੇੜਾ ਨਿਵਾਸੀ ਇੱਕ ਮਜ਼ਦੂਰ ਦੀ ਕਰੰਟ ਲੱਗਣ ਕਾਰਨ ਕਰਕੇ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਵੀ ਇਹ ਜਿਹੜਾ ਮਜ਼ਦੂਰੀ ਦਾ ਕੰਮ ਕਰਦਾ ਸੀਗਾ, ਟਰਾਲੀ ਦੇ ਉੱਤੇ ਚੜ੍ਹਿਆ ਹੋਇਆ ਸੀਗਾ ਤੇ ਅਚਾਨਕ ਤਾਰਾਂ ਦੇ ਨਾਲ ਲੱਗਣ ਕਰਕੇ ਇਹਦੇ ਵਿੱਚ ਕਰੰਟ ਆ ਗਿਆ ਤੇ ਜਿਹਨੂੰ ਜਿਹੜਾ ਤੁਰੰਤ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ, ਜਿੱਥੇ ਡਾਕਟਰਾਂ ਵੱਲੋਂ ਜਿਹੜਾ ਹੈਗਾ ਹਾਲਤ ਨਾਜ਼ੁਕ ਦੇਖਦੇ ਹੋਏ ਉਹਨੂੰ ਰੈਫਰ ਕਰ ਦਿੱਤਾ ਸੀਗਾ। ਰਸਤੇ ਦੇ ਵਿੱਚ ਉਹਦੀ ਮੌਤ ਹੋ ਗਈ ਹੈ। ਅਸੀਂ ਜਿਹੜਾ ਹੈਗਾ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਵਿਅਕਤੀ ਜਿਹੜਾ ਸੀਗਾ ਸ਼ਾਦੀਸ਼ੁਦਾ ਸੀਗਾ, ਕਿੰਨੀ ਉਮਰ ਜਾਪਦੀ ਸੀਗੀ ਤੇ ਹੁਣ ਪੁਲਿਸ ਵੱਲੋਂ ਵੀ ਜਿਹੜੀ ਹੈ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਇਨਸਾਫ ਸ਼ਰਮਾ ਹੈ ਜੀ, ਠੀਕ ਹੈ ਜੀ। ਇੱਕ ਪੇਸ਼ੈਂਟ ਆਇਆ ਸਾਡੇ ਕੋਲ ਇਲੈਕਟ੍ਰਿਕ ਸ਼ੌਕ ਦਾ, ਕਰੰਟ ਲੱਗਿਆ ਪੇਸ਼ੈਂਟ ਨੂੰ ਕਿੱਕਰ ਖੇੜੇ ਤੋਂ, ਸੁਖਦੇਵ ਸਿੰਘ ਸਾਨੂੰ ਬਚਿੱਤਰ ਸਿੰਘ, ਠੀਕ ਹੈ, ਜਿਹਨੂੰ ਅਸੀਂ ਫਸਟ ਏਡ ਦੇ ਕੇ ਅੱਗੇ ਰੈਫਰ ਕਰਤਾ ਕਿਉਂਕਿ ਉਹਦੀ ਕੰਡੀਸ਼ਨ ਜ਼ਿਆਦਾ ਸੀਰੀਅਸ ਸੀ ਜੀ।
ਅੱਜ ਮਿਤੀ 12/11/25 ਸਿਵਲ ਹਸਪਤਾਲ ਅਬੋਹਰ ਤੋਂ ਇੱਕ ਰੁਕਾ ਮਸੂਲ ਹੋਇਆ ਜੀ, ਸੁਖਦੇਵ ਸਿੰਘ ਪੁੱਤਰ ਬਚਿੱਤਰ ਸਿੰਘ, ਜੋ ਰਾਤ ਨੂੰ ਕਰੰਟ ਲੱਗਣ ਕਰਕੇ ਉੱਥੇ ਦਾਖਲ ਸੀਗਾ ਜੀ। ਦਾਖਲ ਸੀ ਤੇ ਡਾਕਟਰਾਂ ਨੂੰ ਦਵਾਈ ਪਾਣੀ ਕਰਕੇ ਉਹਦੀ ਹਾਲਤ ਸੀਰੀਅਸ ਹੋਣ ਕਰਕੇ ਉਹਨੂੰ ਰੈਫਰ ਕਰਤਾ ਸੀਗਾ ਜੀ। ਰੈਫਰ ਕਰਨ ਤੋਂ ਬਾਅਦ ਹੁਣ ਸਰਪੰਚ ਨਾਲ ਤਾਲਮੇਲ ਕੀਤਾ ਗਿਆ, ਜਿਹਨੇ ਦੱਸਿਆ ਉਹਦੀ ਰਸਤੇ 'ਚ ਮੌਤ ਹੋ ਗਈ ਹੈ ਤੇ ਉਹਦੀ ਡੈੱਡ ਬੋਡੀ ਜਿਹੜੀ ਹੁਣ ਸਿਵਲ ਹਸਪਤਾਲ ਅਬੋਹਰ ਦੀ ਮੋਰਚੇ 'ਚ ਰਖਾ ਦਿੱਤੀ ਹੈ।
ਜੀ।
ਡੈੱਡ ਬੋਡੀ ਮੋਰਚੇ ਰਖਾਉਣ ਤੋਂ ਬਾਅਦ ਜੋ ਪਰਿਵਾਰ ਸਵੇਰੇ ਜਾਂ ਬਿਆਨ ਲਿਖਾਊਗਾ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਦੱਸਿਆ ਸਰ ਇਹ ਕਾਹਦੇ ਤੇ ਸਵਾਰ ਸੀਗਾ ਜਦੋਂ ਕਰੰਟ ਲੱਗਿਆ? ਕੋਈ ਦੱਸਿਆ ਜਾ ਰਿਹਾ ਕੋਈ ਟਰਾਲੀ ਤੇ ਸਵਾਰ ਸੀਗਾ, ਕਿਸ ਤਰ੍ਹਾਂ ਸੀਗਾ?
ਟਰਾਲੀ ਦੇ ਉੱਪਰ ਸਵਾਰ ਸੀ, ਉੱਪਰੋਂ ਕਿਤੇ ਕਰੰਟ ਲੱਗ ਗਿਆ ਉਹਨੂੰ।
ਜੀ।
ਟਰਾਲੀ ਸੀ ਭਰੀ ਪੌਂਕਣਾ ਪਰ ਤੂੜੀ ਕੇ ਕੋਈ ਪੱਠੇ ਵਗੈਰਾ ਸੀਗਾ ਜੀ। ਤੇ ਉਹਦੇ ਤੇ।
ਕੰਮ ਕਾਰ ਕੀ ਕਰਦਾ ਸੀਗਾ ਜੀ?
ਇਹ ਮਿਹਨਤ ਮਜ਼ਦੂਰੀ ਕਰਦਾ ਸੀ ਉਹਨਾਂ ਨਾਲ, ਟਰਾਲੀ ਪੰਪ ਵਾਲਿਆਂ ਨਾਲ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਬੱਲੂਆਣਾ ਹਲਕਾ ਦੇ ਕਿੱਕਰਪੇੜਾ ਨਿਵਾਸੀ ਇੱਕ ਮਜ਼ਦੂਰ ਦੀ ਕਰੰਟ ਲੱਗਣ ਕਾਰਨ ਕਰਕੇ ਮੌਤ ਹੋ ਗਈ ਹੈ।
ਦੱਸਿਆ ਜਾ ਰਿਹਾ ਵੀ ਇਹ ਜਿਹੜਾ ਮਜ਼ਦੂਰੀ ਦਾ ਕੰਮ ਕਰਦਾ ਸੀਗਾ, ਟਰਾਲੀ ਦੇ ਉੱਤੇ ਚੜ੍ਹਿਆ ਹੋਇਆ ਸੀਗਾ ਤੇ ਅਚਾਨਕ ਤਾਰਾਂ ਦੇ ਨਾਲ ਲੱਗਣ ਕਰਕੇ ਇਹਦੇ ਵਿੱਚ ਕਰੰਟ ਆ ਗਿਆ ਤੇ ਜਿਹਨੂੰ ਜਿਹੜਾ ਤੁਰੰਤ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ, ਜਿੱਥੇ ਡਾਕਟਰਾਂ ਵੱਲੋਂ ਜਿਹੜਾ ਹੈਗਾ ਹਾਲਤ ਨਾਜ਼ੁਕ ਦੇਖਦੇ ਹੋਏ ਉਹਨੂੰ ਰੈਫਰ ਕਰ ਦਿੱਤਾ ਸੀਗਾ। ਰਸਤੇ ਦੇ ਵਿੱਚ ਉਹਦੀ ਮੌਤ ਹੋ ਗਈ ਹੈ। ਅਸੀਂ ਜਿਹੜਾ ਹੈਗਾ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਵਿਅਕਤੀ ਜਿਹੜਾ ਸੀਗਾ ਸ਼ਾਦੀਸ਼ੁਦਾ ਸੀਗਾ, ਕਿੰਨੀ ਉਮਰ ਜਾਪਦੀ ਸੀਗੀ ਤੇ ਹੁਣ ਪੁਲਿਸ ਵੱਲੋਂ ਵੀ ਜਿਹੜੀ ਹੈ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਇਨਸਾਫ ਸ਼ਰਮਾ ਹੈ ਜੀ, ਠੀਕ ਹੈ ਜੀ। ਇੱਕ ਪੇਸ਼ੈਂਟ ਆਇਆ ਸਾਡੇ ਕੋਲ ਇਲੈਕਟ੍ਰਿਕ ਸ਼ੌਕ ਦਾ, ਕਰੰਟ ਲੱਗਿਆ ਪੇਸ਼ੈਂਟ ਨੂੰ ਕਿੱਕਰ ਖੇੜੇ ਤੋਂ, ਸੁਖਦੇਵ ਸਿੰਘ ਸਾਨੂੰ ਬਚਿੱਤਰ ਸਿੰਘ, ਠੀਕ ਹੈ, ਜਿਹਨੂੰ ਅਸੀਂ ਫਸਟ ਏਡ ਦੇ ਕੇ ਅੱਗੇ ਰੈਫਰ ਕਰਤਾ ਕਿਉਂਕਿ ਉਹਦੀ ਕੰਡੀਸ਼ਨ ਜ਼ਿਆਦਾ ਸੀਰੀਅਸ ਸੀ ਜੀ।
ਅੱਜ ਮਿਤੀ 12/11/25 ਸਿਵਲ ਹਸਪਤਾਲ ਅਬੋਹਰ ਤੋਂ ਇੱਕ ਰੁੱਕਾ ਮਸੂਲ ਹੋਇਆ ਜੀ, ਸੁਖਦੇਵ ਸਿੰਘ ਪੁੱਤਰ ਬਚਿੱਤਰ ਸਿੰਘ, ਜੋ ਰਾਤ ਨੂੰ ਕਰੰਟ ਲੱਗਣ ਕਰਕੇ ਉੱਥੇ ਦਾਖਲ ਸੀਗਾ ਜੀ। ਦਾਖਲ ਸੀ ਤੇ ਡਾਕਟਰਾਂ ਨੂੰ ਦਵਾਈ ਪਾਣੀ ਕਰਕੇ ਉਹਦੀ ਹਾਲਤ ਸੀਰੀਅਸ ਹੋਣ ਕਰਕੇ ਉਹਨੂੰ ਰੈਫਰ ਕਰਤਾ ਸੀਗਾ ਜੀ। ਰੈਫਰ ਕਰਨ ਤੋਂ ਬਾਅਦ ਹੁਣ ਸਰਪੰਚ ਨਾਲ ਤਾਲਮੇਲ ਕੀਤਾ ਗਿਆ, ਜਿਹਨੇ ਦੱਸਿਆ ਉਹਦੀ ਰਸਤੇ 'ਚ ਮੌਤ ਹੋ ਗਈ ਹੈ ਤੇ ਉਹਦੀ ਡੈੱਡ ਬੋਡੀ ਜਿਹੜੀ ਹੁਣ ਸਿਵਲ ਹਸਪਤਾਲ ਅਬੋਹਰ ਦੀ ਮੋਰਚੇ 'ਚ ਰਖਾਤੀ ਹੈ।
ਜੀ।
ਡੈੱਡ ਬੋਡੀ ਮੋਰਚੇ ਰਖਾਉਣ ਤੋਂ ਬਾਅਦ ਜੋ ਪਰਿਵਾਰ ਸਵੇਰੇ ਜਾਂ ਬਿਆਨ ਲਿਖਾਊਗਾ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਦੱਸਿਆ ਸਰ ਇਹ ਕਾਹਦੇ ਤੇ ਸਵਾਰ ਸੀਗਾ ਜਦੋਂ ਕਰੰਟ ਲੱਗਿਆ? ਕੋਈ ਦੱਸਿਆ ਜਾ ਰਿਹਾ ਕੋਈ ਟਰਾਲੀ ਤੇ ਸਵਾਰ ਸੀਗਾ, ਕਿਸ ਤਰ੍ਹਾਂ ਸੀਗਾ?
ਟਰਾਲੀ ਦੇ ਉੱਪਰ ਸਵਾਰ ਸੀ, ਉੱਪਰੋਂ ਕਿਤੇ ਕਰੰਟ ਲੱਗ ਗਿਆ ਉਹਨੂੰ।
ਜੀ।
ਟਰਾਲੀ ਸੀ ਭਰੀ ਪੌਂਕਣਾ ਪੰਡ ਤੂੜੀ ਕੇ ਕੋਈ ਪੱਠੇ ਵਗੈਰਾ ਸੀਗਾ ਜੀ।
ਜੀ।
ਤੇ ਉਹਦੇ ਤੇ।
ਕੰਮ ਕਾਰ ਕੀ ਕਰਦਾ ਸੀਗਾ ਜੀ?
ਇਹ ਮਿਹਨਤ ਮਜ਼ਦੂਰੀ ਕਰਦਾ ਸੀ ਉਹਨਾਂ ਨਾਲ, ਟਰਾਲੀ ਪੰਪ ਵਾਲਿਆਂ ਨਾਲ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਬੱਲੂਆਣਾ ਹਲਕਾ ਦੇ ਕਿੱਕਰਪੇੜਾ ਨਿਵਾਸੀ ਇੱਕ ਮਜ਼ਦੂਰ ਦੀ ਕਰੰਟ ਲੱਗਣ ਕਾਰਨ ਕਰਕੇ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਵੀ ਇਹ ਜਿਹੜਾ ਮਜ਼ਦੂਰੀ ਦਾ ਕੰਮ ਕਰਦਾ ਸੀਗਾ, ਟਰਾਲੀ ਦੇ ਉੱਤੇ ਚੜ੍ਹਿਆ ਹੋਇਆ ਸੀਗਾ ਤੇ ਅਚਾਨਕ ਤਾਰਾਂ ਦੇ ਨਾਲ ਲੱਗਣ ਕਰਕੇ ਇਹਦੇ ਵਿੱਚ ਕਰੰਟ ਆ ਗਿਆ ਤੇ ਜਿਹਨੂੰ ਜਿਹੜਾ ਤੁਰੰਤ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ, ਜਿੱਥੇ ਡਾਕਟਰਾਂ ਵੱਲੋਂ ਜਿਹੜਾ ਹੈਗਾ ਹਾਲਤ ਨਾਜ਼ੁਕ ਦੇਖਦੇ ਹੋਏ ਉਹਨੂੰ ਰੈਫਰ ਕਰ ਦਿੱਤਾ ਸੀਗਾ। ਰਸਤੇ ਦੇ ਵਿੱਚ ਉਹਦੀ ਮੌਤ ਹੋ ਗਈ ਹੈ। ਅਸੀਂ ਜਿਹੜਾ ਹੈਗਾ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਵਿਅਕਤੀ ਜਿਹੜਾ ਸੀਗਾ ਸ਼ਾਦੀਸ਼ੁਦਾ ਸੀਗਾ, ਕਿੰਨੀ ਉਮਰ ਜਾਪਦੀ ਸੀਗੀ ਤੇ ਹੁਣ ਪੁਲਿਸ ਵੱਲੋਂ ਵੀ ਜਿਹੜੀ ਹੈ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਇਨਸਾਫ ਸ਼ਰਮਾ ਹੈ ਜੀ, ਠੀਕ ਹੈ ਜੀ। ਇੱਕ ਪੇਸ਼ੈਂਟ ਆਇਆ ਸਾਡੇ ਕੋਲ ਇਲੈਕਟ੍ਰਿਕ ਸ਼ੌਕ ਦਾ, ਕਰੰਟ ਲੱਗਿਆ ਪੇਸ਼ੈਂਟ ਨੂੰ ਕਿੱਕਰ ਖੇੜੇ ਤੋਂ, ਸੁਖਦੇਵ ਸਿੰਘ ਸਾਨੂੰ ਬਚਿੱਤਰ ਸਿੰਘ, ਠੀਕ ਹੈ, ਜਿਹਨੂੰ ਅਸੀਂ ਫਸਟ ਏਡ ਦੇ ਕੇ ਅੱਗੇ ਰੈਫਰ ਕਰਤਾ ਕਿਉਂਕਿ ਉਹਦੀ ਕੰਡੀਸ਼ਨ ਜ਼ਿਆਦਾ ਸੀਰੀਅਸ ਸੀ ਜੀ।
ਅੱਜ ਮਿਤੀ 12/11/25 ਸਿਵਲ ਹਸਪਤਾਲ ਅਬੋਹਰ ਤੋਂ ਇੱਕ ਰੁੱਕਾ ਮਸੂਲ ਹੋਇਆ ਜੀ, ਸੁਖਦੇਵ ਸਿੰਘ ਪੁੱਤਰ ਬਚਿੱਤਰ ਸਿੰਘ, ਜੋ ਰਾਤ ਨੂੰ ਕਰੰਟ ਲੱਗਣ ਕਰਕੇ ਉੱਥੇ ਦਾਖਲ ਸੀਗਾ ਜੀ। ਦਾਖਲ ਸੀ ਤੇ ਡਾਕਟਰਾਂ ਨੂੰ ਦਵਾਈ ਪਾਣੀ ਕਰਕੇ ਉਹਦੀ ਹਾਲਤ ਸੀਰੀਅਸ ਹੋਣ ਕਰਕੇ ਉਹਨੂੰ ਰੈਫਰ ਕਰਤਾ ਸੀਗਾ ਜੀ। ਰੈਫਰ ਕਰਨ ਤੋਂ ਬਾਅਦ ਹੁਣ ਸਰਪੰਚ ਨਾਲ ਤਾਲਮੇਲ ਕੀਤਾ ਗਿਆ, ਜਿਹਨੇ ਦੱਸਿਆ ਉਹਦੀ ਰਸਤੇ 'ਚ ਮੌਤ ਹੋ ਗਈ ਹੈ ਤੇ ਉਹਦੀ ਡੈੱਡ ਬੋਡੀ ਜਿਹੜੀ ਹੁਣ ਸਿਵਲ ਹਸਪਤਾਲ ਅਬੋਹਰ ਦੀ ਮੋਰਚੇ 'ਚ ਰਖਾਤੀ ਹੈ।
ਜੀ।
ਡੈੱਡ ਬੋਡੀ ਮੋਰਚੇ ਰਖਾਉਣ ਤੋਂ ਬਾਅਦ ਜੋ ਪਰਿਵਾਰ ਸਵੇਰੇ ਜਾਂ ਬਿਆਨ ਲਿਖਾਊਗਾ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਦੱਸਿਆ ਸਰ ਇਹ ਕਾਹਦੇ ਤੇ ਸਵਾਰ ਸੀਗਾ ਜਦੋਂ ਕਰੰਟ ਲੱਗਿਆ? ਕੋਈ ਦੱਸਿਆ ਜਾ ਰਿਹਾ ਕੋਈ ਟਰਾਲੀ ਤੇ ਸਵਾਰ ਸੀਗਾ, ਕਿਸ ਤਰ੍ਹਾਂ ਸੀਗਾ?
ਟਰਾਲੀ ਦੇ ਉੱਪਰ ਸਵਾਰ ਸੀ, ਉੱਪਰੋਂ ਕਿਤੇ ਕਰੰਟ ਲੱਗ ਗਿਆ ਉਹਨੂੰ।
ਜੀ।
ਟਰਾਲੀ ਸੀ ਭਰੀ ਪੌਂਕਣਾ ਪੰਡ ਤੂੜੀ ਕੇ ਕੋਈ ਪੱਠੇ ਵਗੈਰਾ ਸੀਗਾ ਜੀ।
ਜੀ।
ਤੇ ਉਹਦੇ ਤੇ।
ਕੰਮ ਕਾਰ ਕੀ ਕਰਦਾ ਸੀਗਾ ਜੀ?
ਇਹ ਮਿਹਨਤ ਮਜ਼ਦੂਰੀ ਕਰਦਾ ਸੀ ਉਹਨਾਂ ਨਾਲ, ਟਰਾਲੀ ਪੰਪ ਵਾਲਿਆਂ ਨਾਲ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।